ਸਤਿ ਸ਼੍ਰੀ ਅਕਾਲ ਦੋਸਤੋ, Riyasat News ਦੇਖ ਰਹੇ ਹੋ ਤੁਸੀਂ, ਮੈਂ ਨੂਰ ਵਰਜੋਤ ਹਾਂ ਤੁਹਾਡੇ ਨਾਲ। ਤਾਂ NEET ਯੂਜੀ ਪ੍ਰੀਖਿਆ ਨੂੰ ਲੈ ਕੇ ਵਿਵਾਦ ਲਗਾਤਾਰ ਵਧਦਾ ਜਾ ਰਿਹਾ ਹੈ ਤੇ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਸੀ ਜਿਹੜੇ ਬੱਚੇ ਜਿਨ੍ਹਾਂ ਨੂੰ ਪੇਪਰਾਂ ਦੇ ਵਿੱਚ ਗ੍ਰੇਸ ਮਾਰਕਸ ਮਿਲੇ ਸੀਗੇ ਤਾਂ ਉਹਨਾਂ ਦੇ ਪੇਪਰ ਦੁਬਾਰਾ ਲੈਣ ਨੂੰ ਕਿਹਾ ਗਿਆ ਸੀ। ਤਾਂ ਕੱਲ ਐਤਵਾਰ ਨੂੰ ਦੁਪਹਿਰੇ ਦੋ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਇਹ ਪੇਪਰ ਕੰਡਕਟ ਕਰਵਾਏ ਗਏ। ਪੰਦਰਾਂ ਸੌ ਤਰੇਹਠ ਜਿਹੜੇ ਬਿਨੈਕਾਰ ਸੀ ਉਹਨਾਂ ਦਾ ਪੇਪਰ ਹੋਣਾ ਸੀ, ਪਰ ਦੋਸਤੋ ਹੈਰਾਨੀ ਦੀ ਗੱਲ ਹੋਊਗੀ ਕਿ ਪੰਦਰਾਂ ਸੌ ਤਰੇਹਠ ਬੱਚਿਆਂ ਦੇ ਵਿੱਚੋਂ ਅੱਠ ਸੌ ਤੇਰਾਂ ਬਿਨੈਕਾਰ ਪੇਪਰ ਦੇਣ ਦੇ ਲਈ ਸੈਂਟਰਾਂ ਦੇ ਵਿੱਚ ਪਹੁੰਚੇ। ਤਾਂ ਚੰਡੀਗੜ੍ਹ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਇੱਕ ਸੈਂਟਰ ਬਣਿਆ ਸੀ ਜਿੱਥੇ ਦੋ ਬੱਚਿਆਂ ਨੇ ਪੇਪਰ ਦੇਣਾ ਸੀ। ਪੂਰੇ ਬੰਦੋਬਸਤ, ਪੁਖਤਾ ਪ੍ਰਬੰਧ ਕਰ ਦਿੱਤੇ ਗਏ ਸੀ ਕਿਉਂਕਿ ਕਿਸੇ ਵੀ ਤਰ੍ਹਾਂ ਦੀ ਕੱਚ ਨਹੀਂ ਰਹਿਣੀ ਚਾਹੀਦੀ, ਕਿਉਂਕਿ ਪਹਿਲਾਂ ਹੀ ਇੰਨੀਆਂ ਰਿਸਟ੍ਰਿਕਸ਼ਨਸ ਸੀ ਔਰ ਇੰਨਾ ਘਪਲੇ ਦੀਆਂ ਗੱਲਾਂ ਸਾਹਮਣੇ ਆਈਆਂ, ਤਾਂ ਇਸ ਵਾਰ ਪੂਰੀ ਸਿਕਿਉਰਿਟੀ ਰੱਖੀ ਗਈ ਸੀਗੀ। ਪਰ ਹੈਰਾਨੀ ਦੀ ਗੱਲ ਹੈ ਕਿ ਦੋ ਬੱਚਿਆਂ ਦੇ ਲਈ ਇੰਨਾ ਇੰਤਜ਼ਾਮ ਕੀਤਾ ਗਿਆ ਤੇ ਦੋਨੋਂ ਬੱਚੇ ਪੇਪਰ ਦੇਣ ਨਹੀਂ ਪਹੁੰਚੇ। ਤਾਂ ਗੁਜਰਾਤ ਦੇ ਮਾਊਂਟ ਲਿਟਰਾ ਜੀ ਸਕੂਲ ਦੇ ਵਿੱਚ ਇੱਕ ਸੈਂਟਰ ਬਣਿਆ ਸੀ, ਇੱਕੋ ਹੀ ਬੱਚੀ ਦਾ ਪੇਪਰ ਸੀਗਾ, ਉਹ ਪੇਪਰ ਦਿੱਤਾ, ਉਹਦਾ ਵੀ ਪੁਖਤਾ ਪ੍ਰਬੰਧਾਂ ਦੇ ਤਹਿਤ, ਸੁਰੱਖਿਆ ਨਿਗਰਾਨੀ ਦੇ ਤਹਿਤ ਜਿਹੜਾ ਪੇਪਰ ਲੈ ਲਿਆ ਗਿਆ। ਤਾਂ ਦੱਸ ਦਈਏ ਕਿ ਪੰਜ ਰਾਜਾਂ ਦੇ ਵਿੱਚ ਸੱਤ ਸੈਂਟਰ ਬਣੇ ਸੀਗੇ ਜਿੱਥੇ ਕੱਲ NEET ਦੀ ਪ੍ਰੀਖਿਆ ਨੂੰ ਦੁਬਾਰਾ ਕੰਡਕਟ ਕਰਵਾਇਆ ਗਿਆ ਹੈਗਾ। ਤਾਂ ਜਿਹਦੇ ਵਿੱਚ ਇਹ ਜੋ ਜਾਣਕਾਰੀਆਂ ਸਾਹਮਣੇ ਆਈਆਂ ਨੇ, ਛੱਤੀਸਗੜ੍ਹ ਦੇ ਵਿੱਚ ਦੰਤੇਵਾੜਾ ਤੇ ਬਲੋਦ ਦੋ ਸੈਂਟਰ ਬਣਾਏ ਗਏ ਸੀਗੇ। ਦੰਤੇਵਾੜਾ ਦੇ ਵਿੱਚ ਚਾਰ ਸੌ ਸੱਤਰ ਬਿਨੈਕਾਰਾਂ ਨੇ ਪੇਪਰ ਦੇਣ ਆਉਣਾ ਸੀਗਾ, ਪਰ ਇੱਕ ਸੌ ਛਿਹੱਤਰ ਹੀ ਬਿਨੈਕਾਰ ਪੇਪਰ ਦੇਣ ਉੱਥੇ ਪਹੁੰਚਿਆ। ਤੇ ਬਲੋਦ ਦੀ ਜੇ ਗੱਲ ਕਰੀਏ ਤਾਂ ਇੱਕ ਸੌ ਪਚਾਸੀ ਬਿਨੈਕਾਰਾਂ ਨੇ ਪੇਪਰ ਦੇਣ ਆਉਣਾ ਸੀ ਤੇ ਇੱਕ ਸੌ ਪੰਦਰਾਂ ਹੀ ਉੱਥੇ ਪੇਪਰ ਦੇਣ ਦੇ ਲਈ ਪਹੁੰਚੇ। ਤਾਂ ਬਹੁਤ ਹੀ ਵੱਡਾ ਫਰਕ ਹੈ, ਅੱਧ ਵੀ ਨਹੀਂ ਕਹਿ ਸਕਦੇ। ਤਾਂ ਹਰਿਆਣਾ ਜੇ ਅਸੀਂ ਝੱਜਰ ਦੀ ਗੱਲ ਕਰੀਏ, ਇੱਥੇ ਵੀ ਦੋ ਸੈਂਟਰ ਬਣੇ ਸੀ। ਪਹਿਲੇ 'ਚ ਤਿੰਨ ਸੌ ਬਾਰਾਂ ਬੱਚਿਆਂ ਨੇ ਆਉਣਾ ਸੀ ਪੇਪਰ ਦੇਣ ਵਾਸਤੇ, ਪਰ ਅਠੱਤਰ ਹੀ ਆਏ। ਦੂਜੇ ਸੈਂਟਰ 'ਚ ਇੱਕ ਸੌ ਬਿਆਸੀ ਦਾ ਪੇਪਰ ਹੋਣਾ ਸੀਗਾ, ਪਰ ਇੱਕ ਸੌ ਨੌ ਹੀ ਬਿਨੈਕਾਰ ਪੇਪਰ ਦੇਣ ਦੇ ਲਈ ਆਏ। ਤਾਂ ਮੇਘਾਲਿਆ ਦੀ ਅਸੀਂ ਗੱਲ ਕਰੀਏ ਤਾਂ ਉੱਥੇ ਵੀ ਚਾਰ ਸੌ ਚੌਂਹਠ ਸਭ ਤੋਂ ਵੱਧ ਇੱਥੇ ਸੀਗੇ ਜਿਨ੍ਹਾਂ ਦਾ ਪੇਪਰ ਹੋਣਾ ਸੀਗਾ, ਪਰ ਦੋ ਸੌ ਚੌਂਤੀ ਹੀ ਬਿਨੈਕਾਰ ਇੱਥੇ ਪਹੁੰਚੇ। ਤਾਂ ਕਹਿ ਲਓ ਕਿ ਸਾਢੇ ਸੱਤ ਸੌ ਜਿਹੜਾ ਬਿਨੈਕਾਰ ਸੀਗਾ ਉਹਨਾਂ ਨੇ ਪੇਪਰ ਨਹੀਂ ਦਿੱਤਾ, ਅਠਾਰਾਂ ਸੌ ਤੇਰਾਂ ਹੀ ਬਿਨੈਕਾਰ ਪੇਪਰ ਦੇਣ ਦੇ ਲਈ ਪਹੁੰਚੇ। ਔਰ ਤੀਹ ਜੂਨ ਨੂੰ ਹੁਣ ਇਸ ਦਾ ਰਿਜ਼ਲਟ ਆ ਜਾਊਗਾ, ਜਿਨ੍ਹਾਂ ਦੇ ਕਹਿੰਦੇ ਸੀ ਗ੍ਰੇਸ ਮਾਰਕਸ ਲੈ ਕੇ ਉਹ ਬੱਚੇ ਪਾਸ ਹੋ ਗਏ, ਕਿੱਦਾਂ ਵੀ ਉਹ ਸਾਰਾ ਜੋ ਵੀ ਕੁਛ ਹੈ ਤੀਹ ਜੂਨ ਨੂੰ ਪਤਾ ਲੱਗ ਜੂ ਕਿ ਐਕਚੁਅਲ ਦੇ ਵਿੱਚ ਹੀ ਉਹ ਡਿਜ਼ਰਵਿੰਗ ਸੀਗੇ, ਇੰਨੇ ਨੰਬਰ ਲੈ ਸਕਦੇ ਸੀਗੇ, ਜਾਂ ਫਿਰ ਗ੍ਰੇਸ ਮਾਰਕਸ ਰਾਹੀਂ ਹੀ ਉਹ ਬੱਚੇ ਇਸ ਤਰ੍ਹਾਂ ਪਾਸ ਕੀਤੇ ਗਏ ਨੇ। ਤਾਂ ਫਿਲਹਾਲ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਜਾਰੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, Riyasat News ਦੇਖ ਰਹੇ ਹੋ ਤੁਸੀਂ, ਮੈਂ ਨੂਰ ਵਰਜੋਤ ਹਾਂ ਤੁਹਾਡੇ ਨਾਲ। ਤਾਂ NEET ਯੂਜੀ ਪ੍ਰੀਖਿਆ ਨੂੰ ਲੈ ਕੇ ਵਿਵਾਦ ਲਗਾਤਾਰ ਵਧਦਾ ਜਾ ਰਿਹਾ ਹੈ ਤੇ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਸੀ ਜਿਹੜੇ ਬੱਚੇ ਜਿਨ੍ਹਾਂ ਨੂੰ ਪੇਪਰਾਂ ਦੇ ਵਿੱਚ ਗ੍ਰੇਸ ਮਾਰਕਸ ਮਿਲੇ ਸੀਗੇ, ਤਾਂ ਉਹਨਾਂ ਦੇ ਪੇਪਰ ਦੁਬਾਰਾ ਲੈਣ ਨੂੰ ਕਿਹਾ ਗਿਆ ਸੀ। ਤਾਂ ਕੱਲ੍ਹ ਐਤਵਾਰ ਨੂੰ ਦੁਪਹਿਰੇ ਦੋ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਇਹ ਪੇਪਰ ਕੰਡਕਟ ਕਰਵਾਏ ਗਏ। ਪੰਦਰਾਂ ਸੌ ਤਰੇਹਠ ਜਿਹੜੇ ਬਿਨੈਕਾਰ ਸੀ, ਉਹਨਾਂ ਦਾ ਪੇਪਰ ਹੋਣਾ ਸੀ, ਪਰ ਦੋਸਤੋ, ਹੈਰਾਨੀ ਦੀ ਗੱਲ ਹੋਊਗੀ ਕਿ ਪੰਦਰਾਂ ਸੌ ਤਰੇਹਠ ਬੱਚਿਆਂ ਦੇ ਵਿੱਚੋਂ ਅੱਠ ਸੌ ਤੇਰਾਂ ਬਿਨੈਕਾਰ ਪੇਪਰ ਦੇਣ ਦੇ ਲਈ ਸੈਂਟਰਾਂ ਦੇ ਵਿੱਚ ਪਹੁੰਚੇ। ਤਾਂ ਚੰਡੀਗੜ੍ਹ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਇੱਕ ਸੈਂਟਰ ਬਣਿਆ ਸੀ ਜਿੱਥੇ ਦੋ ਬੱਚਿਆਂ ਨੇ ਪੇਪਰ ਦੇਣਾ ਸੀ। ਪੂਰੇ ਬੰਦੋਬਸਤ, ਪੁਖਤਾ ਪ੍ਰਬੰਧ ਕਰ ਦਿੱਤੇ ਗਏ ਸੀ, ਕਿਉਂਕਿ ਕਿਸੇ ਵੀ ਤਰ੍ਹਾਂ ਦੀ ਕੱਚ ਨਹੀਂ ਰਹਿਣੀ ਚਾਹੀਦੀ, ਕਿਉਂਕਿ ਪਹਿਲਾਂ ਹੀ ਇੰਨੀਆਂ ਰਿਸਟ੍ਰਿਕਸ਼ਨਸ ਸੀ ਔਰ ਇੰਨਾ ਘਪਲੇ ਦੀਆਂ ਗੱਲਾਂ ਸਾਹਮਣੇ ਆਈਆਂ, ਤਾਂ ਇਸ ਵਾਰ ਪੂਰੀ ਸਿਕਿਉਰਿਟੀ ਰੱਖੀ ਗਈ ਸੀਗੀ। ਪਰ ਹੈਰਾਨੀ ਦੀ ਗੱਲ ਹੈ ਕਿ ਦੋ ਬੱਚਿਆਂ ਦੇ ਲਈ ਇੰਨਾ ਇੰਤਜ਼ਾਮ ਕੀਤਾ ਗਿਆ ਤੇ ਦੋਨੋਂ ਬੱਚੇ ਪੇਪਰ ਦੇਣ ਨਹੀਂ ਪਹੁੰਚੇ। ਤਾਂ ਗੁਜਰਾਤ ਦੇ ਮਾਊਂਟ ਲਿਟਰਾ ਜੀ ਸਕੂਲ ਦੇ ਵਿੱਚ ਇੱਕ ਸੈਂਟਰ ਬਣਿਆ ਸੀ, ਇੱਕੋ ਹੀ ਬੱਚੀ ਦਾ ਪੇਪਰ ਸੀਗਾ, ਉਹ ਪੇਪਰ ਦਿੱਤਾ, ਉਹਦਾ ਵੀ ਪੁਖਤਾ ਪ੍ਰਬੰਧਾਂ ਦੇ ਤਹਿਤ, ਸੁਰੱਖਿਆ ਨਿਗਰਾਨੀ ਦੇ ਤਹਿਤ ਜਿਹੜਾ ਪੇਪਰ ਲੈ ਲਿਆ ਗਿਆ। ਤਾਂ ਦੱਸ ਦਈਏ ਕਿ ਪੰਜ ਰਾਜਾਂ ਦੇ ਵਿੱਚ ਸੱਤ ਸੈਂਟਰ ਬਣੇ ਸੀਗੇ ਜਿੱਥੇ ਕੱਲ੍ਹ NEET ਦੀ ਪ੍ਰੀਖਿਆ ਨੂੰ ਦੁਬਾਰਾ ਕੰਡਕਟ ਕਰਵਾਇਆ ਗਿਆ ਹੈਗਾ। ਤਾਂ ਜਿਹਦੇ ਵਿੱਚ ਇਹ ਜੋ ਜਾਣਕਾਰੀਆਂ ਸਾਹਮਣੇ ਆਈਆਂ ਨੇ, ਛੱਤੀਸਗੜ੍ਹ ਦੇ ਵਿੱਚ ਦੰਤੇਵਾੜਾ ਤੇ ਬਲੋਦ ਦੋ ਸੈਂਟਰ ਬਣਾਏ ਗਏ ਸੀਗੇ। ਦੰਤੇਵਾੜਾ ਦੇ ਵਿੱਚ ਚਾਰ ਸੌ ਸੱਤਰ ਬਿਨੈਕਾਰਾਂ ਨੇ ਪੇਪਰ ਦੇਣ ਆਉਣਾ ਸੀਗਾ, ਪਰ ਇੱਕ ਸੌ ਛਿਹੱਤਰ ਹੀ ਬਿਨੈਕਾਰ ਪੇਪਰ ਦੇਣ ਉੱਥੇ ਪਹੁੰਚਿਆ। ਤੇ ਬਲੋਦ ਦੀ ਜੇ ਗੱਲ ਕਰੀਏ ਤਾਂ ਇੱਕ ਸੌ ਪਚਾਸੀ ਬਿਨੈਕਾਰਾਂ ਨੇ ਪੇਪਰ ਦੇਣ ਆਉਣਾ ਸੀ ਤੇ ਇੱਕ ਸੌ ਪੰਦਰਾਂ ਹੀ ਉੱਥੇ ਪੇਪਰ ਦੇਣ ਦੇ ਲਈ ਪਹੁੰਚੇ। ਤਾਂ ਬਹੁਤ ਹੀ ਵੱਡਾ ਫਰਕ ਹੈ, ਅੱਧ ਵੀ ਨਹੀਂ ਕਹਿ ਸਕਦੇ। ਤਾਂ ਹਰਿਆਣਾ ਜੇ ਅਸੀਂ ਝੱਜਰ ਦੀ ਗੱਲ ਕਰੀਏ, ਇੱਥੇ ਵੀ ਦੋ ਸੈਂਟਰ ਬਣੇ ਸੀ। ਪਹਿਲੇ 'ਚ ਤਿੰਨ ਸੌ ਬਾਰਾਂ ਬੱਚਿਆਂ ਨੇ ਆਉਣਾ ਸੀ ਪੇਪਰ ਦੇਣ ਵਾਸਤੇ, ਪਰ ਅਠੱਤਰ ਹੀ ਆਏ। ਦੂਜੇ ਸੈਂਟਰ 'ਚ ਇੱਕ ਸੌ ਬਿਆਸੀ ਦਾ ਪੇਪਰ ਹੋਣਾ ਸੀਗਾ, ਪਰ ਇੱਕ ਸੌ ਨੌਂ ਹੀ ਬਿਨੈਕਾਰ ਪੇਪਰ ਦੇਣ ਦੇ ਲਈ ਆਏ। ਤਾਂ ਮੇਘਾਲਿਆ ਦੀ ਅਸੀਂ ਗੱਲ ਕਰੀਏ ਤਾਂ ਉੱਥੇ ਵੀ ਚਾਰ ਸੌ ਚੌਂਹਠ ਸਭ ਤੋਂ ਵੱਧ ਇੱਥੇ ਸੀਗੇ ਜਿਨ੍ਹਾਂ ਦਾ ਪੇਪਰ ਹੋਣਾ ਸੀਗਾ, ਪਰ ਦੋ ਸੌ ਚੌਂਤੀ ਹੀ ਬਿਨੈਕਾਰ ਇੱਥੇ ਪਹੁੰਚੇ। ਤਾਂ ਕਹਿ ਲਓ ਕਿ ਸਾਢੇ ਸੱਤ ਸੌ ਜਿਹੜਾ ਬਿਨੈਕਾਰ ਸੀਗਾ ਉਹਨਾਂ ਨੇ ਪੇਪਰ ਨਹੀਂ ਦਿੱਤਾ, ਅਠਾਰਾਂ ਸੌ ਤੇਰਾਂ ਹੀ ਬਿਨੈਕਾਰ ਪੇਪਰ ਦੇਣ ਦੇ ਲਈ ਪਹੁੰਚੇ। ਔਰ ਤੀਹ ਜੂਨ ਨੂੰ ਹੁਣ ਇਸ ਦਾ ਰਿਜ਼ਲਟ ਆ ਜਾਊਗਾ, ਜਿਨ੍ਹਾਂ ਦੇ ਕਹਿੰਦੇ ਸੀ ਗ੍ਰੇਸ ਮਾਰਕਸ ਲੈ ਕੇ ਉਹ ਬੱਚੇ ਪਾਸ ਹੋ ਗਏ, ਕਿੱਦਾਂ ਵੀ ਉਹ ਸਾਰਾ ਜੋ ਵੀ ਕੁਛ ਹੈ ਤੀਹ ਜੂਨ ਨੂੰ ਪਤਾ ਲੱਗ ਜੂ ਕਿ ਐਕਚੁਅਲ ਦੇ ਵਿੱਚ ਹੀ ਉਹ ਡਿਜ਼ਰਵਿੰਗ ਸੀਗੇ, ਇੰਨੇ ਨੰਬਰ ਲੈ ਸਕਦੇ ਸੀਗੇ, ਜਾਂ ਫਿਰ ਗ੍ਰੇਸ ਮਾਰਕਸ ਰਾਹੀਂ ਹੀ ਉਹ ਬੱਚੇ ਇਸ ਤਰ੍ਹਾਂ ਪਾਸ ਕੀਤੇ ਗਏ ਨੇ। ਤਾਂ ਫਿਲਹਾਲ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਜਾਰੀ ਹੈ।